ਦੇ ਨਾਲ ਮੁਲਾਕਾਤ ਕੀਤੀ ਔਰ ਉਸ ਤੋਂ ਬਾਅਦ ਅਮਨ ਅਰੋੜਾ ਹੁਣਾਂ ਦੇ ਵੱਲੋਂ ਇਹ ਟਵੀਟ ਕਰ ਦਿੱਤਾ ਜਾਂਦਾ ਹੈ ਕਿ ਅਨਮੋਲ ਗਗਨ ਮਾਨ ਹੁਣਾਂ ਦਾ ਅਸਤੀਫਾ ਜੋ ਹੈ ਉਹ ਨਾਮਨਜ਼ੂਰ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਹੁਣ ਅਨਮੋਲ ਗਗਨ ਮਾਨ ਹੁਣਾਂ ਦਾ ਇਹ ਟਵੀਟ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਪਹਿਲਾ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਦੇ ਨਾਲ ਮੇਰੀ ਮੁਲਾਕਾਤ ਹੋਈ ਹੈ ਅਤੇ ਮੇਰਾ ਜੋ ਅਸਤੀਫਾ ਹੈ ਉਹ ਆਮ ਆਦਮੀ ਪਾਰਟੀ ਪੰਜਾਬ ਤੇ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ ਨਾਮਨਜ਼ੂਰ ਕਰਨ ਦਾ ਫੈਸਲਾ ਕੀਤਾ ਗਿਆ ਹੈ ਤੇ ਮੈਨੂੰ ਵੀ ਇਹ ਫੈਸਲਾ ਸਵੀਕਾਰ ਹੈ। ਤਾਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਨਮੋਲ ਗਗਨ ਮਾਨ ਹੁਣਾਂ ਨੇ ਬੀਤੇ ਦਿਨ ਜਦੋਂ ਇਹ ਟਵੀਟ ਕਰ ਦਿੱਤਾ ਕਿ ਮੈਂ ਅਸਤੀਫਾ ਵੀ ਦੇ ਰਹੀ ਹਾਂ ਐਮਐਲਏ ਸ਼ਿਪ ਤੋਂ ਔਰ ਮੈਂ ਸਿਆਸਤ ਵੀ ਛੱਡ ਰਹੀ ਹਾਂ, ਤੇ ਉਸ ਤੋਂ ਬਾਅਦ ਸਿਆਸਤ ਦੇ ਵਿੱਚ ਹਲਚਲ ਖੜੀ ਹੋ ਗਈ। ਸਾਰੇ ਪਾਸੇ ਇਹ ਚਰਚਾ ਚੱਲ ਗਈ ਕਿ ਐਸਾ ਕੀ ਹੋ ਗਿਆ ਕਿ ਅਨਮੋਲ ਗਗਨ ਮਾਨ ਹੁਣਾਂ ਨੇ ਅਸਤੀਫਾ ਦੇ ਦਿੱਤਾ ਹੈ ਅਚਾਨਕ ਔਰ ਸਿਆਸਤ ਵੀ ਛੱਡ ਰਹੇ ਨੇ। ਤਾਂ ਪਾਰਟੀ ਦੇ ਵੱਲੋਂ ਵੀ ਕਾਫੀ ਸਾਰੇ ਬਿਆਨ ਆਏ। ਉਹਨਾਂ ਕਿਹਾ ਕਿ ਅਸੀਂ ਗੱਲਬਾਤ ਕਰਾਂਗੇ ਅਨਮੋਲ ਗਗਨ ਮਾਨ ਹੁਣਾਂ ਦੇ ਨਾਲ, ਜੇ ਕੋਈ ਗੁੱਸਾ ਗਿਲਾ ਹੈ ਤਾਂ ਉਹ ਬੈਠ ਕੇ ਜਾਂ ਫਿਰ ਜੇ ਕੋਈ ਗੱਲ ਹੈ ਮਨ ਦੇ ਵਿੱਚ ਤਾਂ ਉਹ ਬੈਠ ਕੇ ਸੁਣੀ ਜਾ ਸਕਦੀ ਹੈ ਤੇ ਉਸ ਤੇ ਵਿਚਾਰ ਕੀਤੀ ਜਾ ਸਕਦੀ ਹੈ। ਤੇ ਅੱਜ ਹੀ ਪਾਰਟੀ ਪ੍ਰਧਾਨ ਅਮਨ ਅਰੋੜਾ ਹੁਣਾਂ ਦੇ ਵੱਲੋਂ ਅਨਮੋਲ ਗਗਨ ਮਾਨ ਹੁਣਾਂ ਦੇ ਨਾਲ ਮੁਲਾਕਾਤ ਕੀਤੀ ਗਈ ਔਰ ਇਹ ਮੁਲਾਕਾਤ ਕਾਫੀ ਸਾਰਥਕ ਰਹੀ ਔਰ ਜਿਸ ਤੋਂ ਬਾਅਦ ਅਮਨ ਅਰੋੜਾ ਹੁਣਾਂ ਦੇ ਵੱਲੋਂ ਟਵੀਟ ਸਾਂਝਾ ਕੀਤਾ ਗਿਆ ਕਿ ਅਨਮੋਲ ਗਗਨ ਮਾਨ ਹੁਣਾਂ ਨੇ ਜੋ ਅਸਤੀਫਾ ਦਿੱਤਾ ਸੀ ਉਹ ਪਾਰਟੀ ਦੀ ਸਹਿਮਤੀ ਨਾਲ ਔਰ ਹਾਈ ਕਮਾਂਡ ਦੀ ਸਹਿਮਤੀ ਦੇ ਨਾਲ ਉਹ ਅਸਤੀਫਾ ਨਾਮਨਜ਼ੂਰ ਕਰਨ ਦਾ ਫੈਸਲਾ ਲਿਆ ਗਿਆ।